ਇਹ ਸਾਡਾ ਜੀ ਗ੍ਰਿਡ ਦਾ ਰੌਲਾ ਚੱਲਦਾ ਜੀ ਉਹਨਾਂ ਨਾਲ ਜੀ। ਸਾਡੀ ਪੈਲੀ 'ਚ ਗ੍ਰਿਡ ਲੱਗਿਆ ਵਾ ਤੇ ਰੌਲਾ ਚੱਲੀ ਜਾਂਦਾ ਜੀ। ਕੱਲ ਮੁਲਾਜ਼ਮ ਆਏ ਸੀ ਸਾਰੇ, ਉਹਨਾਂ ਦੀ ਵੀ ਆਈ, ਸਾਡੇ ਵੀ ਇੱਧਰ। ਸਾਨੂੰ ਮੁਲਾਜ਼ਮਾਂ ਨੇ ਤੋਰਤਾ ਘਰੇ ਵੀ ਤੁਸੀਂ ਜਾ ਵੜੋ। ਅਸੀਂ ਦਸ ਕੁ ਜਾਣੇ ਉਦੋਂ ਬਾਅਦ ਜਾ ਵੜੇ ਉੱਥੇ ਵੀ ਉਹ ਸਾਡੇ ਗ੍ਰਿਡ ਤੇ ਕਬਜ਼ਾ ਕਰੀ ਬੈਠੇ ਮੂਹਰੇ। ਉਦੋਂ ਬਾਅਦ ਉਹਨਾਂ ਨੇ ਨਾਲ ਦੀ ਨਾਲ ਹੀ ਰੌਲਾ ਪੈ ਗਿਆ, ਉਹਨਾਂ ਨਾਲ ਦੀ ਨਾਲ ਸਾਨੂੰ ਕੁੱਟਣ ਲੱਗ ਗਏ। ਉਹ ਉਹ ਹੋਣਗੇ ਵੀਹ ਪੱਚੀ ਜਾਣੇ ਜੀ।
ਕਿੰਨੇ ਕੁ ਬੰਦੇ ਸੀ? ਤੁਸੀਂ ਕਿੰਨੇ?
ਅਸੀਂ ਤਾਂ ਦਸ ਕੁ ਜਾਣੇ ਸੀ ਤੇ ਉਹਨਾਂ ਕੋਲੇ ਖੰਡੇ ਸੀ, ਉਹਨਾਂ ਕੋਲੇ ਜੀ ਸੋਟੀਆਂ ਸੀ ਉਹਨਾਂ ਕੋਲੇ।
ਕੀ ਹਥਿਆਰ ਵਗੈਰਾ ਸੀ ਉਹਨਾਂ ਕੋਲ?
ਉਹਨਾਂ ਨੇ ਮੇਰਾ ਅੰਗੂਠਾ ਲਾਤਾ ਜੀ, ਉਂਗਲ ਲੈ ਗਈ ਮੂਹਰੋਂ।
ਕਾਰਨ ਕੀ ਹੈ ਤੁਹਾਡੇ ਨਾਲ ਕੁੱਟਮਾਰ ਕਰਨ ਦਾ?
ਉਹਦਾ ਬਸ ਬਿਜਲੀ ਦੇ ਰੌਲੇ ਚੱਲਦਾ ਜੀ ਵੀ ਸਾਡੀ ਤਾਰ ਲਾਓ ਜੀ, ਉਹ ਧੱਕੇ ਨਾਲ ਤਾਰ ਲਾਉਣ ਨੂੰ ਫਿਰਦੇ ਸੀ।
ਕਿੰਨੇ ਸਮੇਂ ਤੋਂ ਚੱਲ ਰਿਹਾ ਤੁਹਾਡਾ ਵਿਵਾਦ?
ਇਹ
ਕਿੰਨੇ ਸਾਲ ਹੋ ਗਏ?
ਕੇਸ ਕਰਿਆ ਹੋਇਆ ਸਾਡਾ ਹਾਈ ਕੋਰਟ ਨੇ।
ਕਿੰਨੇ ਸਾਲ ਹੋ ਗਏ?
ਸਾਲ ਹੋ ਗਏ ਕੇਸ ਚੱਲਦੇ ਨੂੰ।
ਠੀਕ ਹੈ।
ਸਾਲ ਦਸ ਸਾਲ ਹੋ ਗਏ।
ਦਸ ਵਾਲੀ ਦਸ ਸਾਲ ਹੋ ਗਏ।
ਇੱਥੇ ਜੀ ਸਾਡਾ ਲਾਈਟ ਦਾ ਸੀਗਾ ਜੀ ਜੰਪਰ, ਸਾਡੇ ਲਾ ਤੇ ਉਹਨਾਂ ਨੇ।
ਕਿੰਨਾ ਨੇ ਜੀ?
ਸਾਡੇ ਜੀ ਗ੍ਰਿਡ ਚੋਂ ਵੱਡੀ ਲਾਈਨ ਦੇ ਸੈਦੋ ਵਾਲਿਆਂ ਨੇ, ਤੇ ਸਾਡੇ ਚਾਰ ਦਿਨ ਹੋ ਗਏ ਲਾਈਟ ਨਹੀਂ, ਸਾਡੇ ਝੋਨੇ ਵੀ ਮੱਚੀ ਜਾਂਦੇ ਆ ਤੇ ਹਜੇ ਧੱਕਾ ਕਰਦੇ ਆ, ਸਾਨੂੰ ਸਿੱਧਾ ਹੀ ਪੈ ਨਿਕਲਦੇ ਆ।
ਤੁਸੀਂ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਤਲਵੰਡੀ ਜੀ।
ਕਾਰਨ ਕੀ ਹੈਗਾ ਤੁਹਾਡੇ ਨਾਲ ਕੁੱਟਮਾਰ ਕਰਨ ਦਾ?
ਬਸ ਜੀ ਗ੍ਰਿਡ ਦੇ ਵੀ ਸਾਨੂੰ ਸ਼ਹਿਰੀ ਲਾਈਟ ਨਹੀਂ ਦਿੰਦੇ, ਉਹ ਤਾਂ ਅਦਾਲਤੀ ਕੰਮ ਚੱਲੂ ਜੀ ਸਾਡੇ ਕੀ ਬਸ।
ਕਿੰਨੇ ਕੁ ਬੰਦੇ ਸੀ ਉਹ?
ਉਹਦਾ ਅਣ- ਅਣਪਛਾਤੇ ਵਾਲੇ ਬੰਦੇ ਸੀਗੇ ਜੀ।
ਕਿੰਨੇ ਵਜੇ ਦੀ ਘਟਨਾ ਹੈ?
ਤੇ ਗਿਆਰਾਂ ਸਾਢੇ ਗਿਆਰਾਂ ਦਾ ਟਾਈਮ ਹੈ।
ਕੀ ਕੀ ਉਹਨਾਂ ਕੋਲ ਵੈਪਨ ਹਥਿਆਰ ਵਗੈਰਾ ਸੀ?
ਉਹਨਾਂ ਕੋਲ ਤਾਂ ਬਾਹਲੇ ਜੀ, ਸਾਰੇ ਸਿਰ ਦਿਨੇ ਪੁਲਿਸ ਦੇ ਸਾਹਮਣੇ ਵੀ ਚੱਕੀ ਫਿਰਦੇ ਜੀ।
ਕੋਈ ਗੋਲੀਬਾਰੀ ਤਾਂ ਨਹੀਂ ਹੋਈ, ਕੋਈ ਘਟਨਾ ਕੋਈ ਇਹ ਸਾਹਮਣੇ ਹੈ?
ਨਾ ਜੀ, ਗੋਲੀਬਾਰੀ ਹੋਈ।
ਹਾਂਜੀ, ਆਪਣੇ ਕੋਲੇ ਪੰਜ ਪੇਸ਼ੈਂਟ ਆਏ ਨੇ ਤਲਵੰਡੀ ਪਿੰਡ ਤੋਂ। ਉਹਨਾਂ ਨੇ ਆਪਦੀ ਐਮ ਐਲ ਆਰ ਕਟਵਾਈ ਹੈ ਤੇ ਉਹਦੇ ਵਿੱਚ ਜਿਹੜਾ ਕੇਵਲ ਸਿੰਘ ਪੇਸ਼ੈਂਟ ਹੈ, ਉਹਦੇ ਫ੍ਰੈਕਚਰ ਆਇਆ ਹੱਥ ਦੇ ਉੱਪਰ ਤੇ ਬਾਂਹ ਦੇ ਉੱਪਰ ਫ੍ਰੈਕਚਰ ਆਇਆ।
ਤੇ ਬਾਕੀ ਸਭ ਜਿਹੜੇ ਪੇਸ਼ੈਂਟ ਉਹਨਾਂ ਦੇ ਵੀ ਕਿਸ ਤਰ੍ਹਾਂ ਦੇ?
ਉਹਨਾਂ ਦੇ ਵੀ ਸੱਟਾਂ ਨੇ, ਉਹ ਮੈਂ ਐਮ ਐਲ ਆਰ ਕੱਟਤੀ ਹੈ ਤੇ ਪੁਲਿਸ ਰੁਕਾ ਭੇਜ ਦਿੱਤਾ।
ਕੋਈ ਸ਼ਾਰਪ ਆ ਜਾਂ ਕੋਈ?
ਇੱਕ ਦਾ ਗੁੱਟ ਗੁੱਠਾ ਵੀ ਕੱਟਿਆ ਗਿਆ ਇੱਕ ਦਾ।
ਹਾਂਜੀ, ਉਹ ਕਈਆਂ ਦੇ ਸ਼ਾਰਪ ਸੱਟਾਂ ਵੀ ਹੈਗੀਆਂ।
ਤੇ ਸਰ, ਇਹਨਾਂ ਦੇ ਕੋਈ ਅਹ, ਪ੍ਰਸ਼ਾਸਨ ਆਇਆ ਕੋਈ ਬਿਆਨ ਬੂਨ ਲੈਣ ਇਹਨਾਂ ਦੇ?
ਹਾਂਜੀ, ਹੁਣ ਪੁਲਿਸ ਅਧਿਕਾਰੀ ਆਏ ਨੇ ਤੇ ਉਹ ਆਪਦੀ ਕਾਰਵਾਈ ਕਰ ਰਹੇ ਨੇ। ਅਸੀਂ ਆਪਦੇ ਕੋਲੇ ਰੁਕਾ ਭੇਜ ਦਿੱਤਾ।
ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਇਹ ਤਾਂ ਜਿਹੜਾ ਮੰਨ ਲਓ ਵੀ ਜਿਹੜਾ ਝਗੜਾ ਇਹਨਾਂ ਦਾ ਅ, ਉਹਦੇ ਕਰਕੇ ਹੋਇਆ। ਜਿਹੜਾ ਜੰਪਰ ਉੱਡਿਆ ਸੀਗਾ, ਉਹ ਜੋ ਹੈਗਾ ਸੈਦੋਕੇ ਦੀ ਜ਼ਮੀਨ 'ਚ, ਜਿੱਥੇ ਸੈਦੋਕੇ ਵਾਲੇ ਕਹਿੰਦੇ ਵੀ ਅਸੀਂ ਜੰਪਰ ਲਾਉਣ ਨਹੀਂ ਦੇਣਾ, ਪਹਿਲਾਂ ਸਾਡੀ ਲਾਈਨ ਪਾਓ। ਕੋਈ ਇਹਨਾਂ ਦਾ ਪੁਰਾਣਾ ਮਸਲਾ ਹੈ, ਕੋਈ ਕੋਰਟ ਦੀ ਵੀ ਸਟੇ ਹੋਈ ਹੋਈ ਹੈ ਕਿਸੇ ਮੈਟਰ ਤੇ। ਤੇ ਰਾਤ ਇਹਨਾਂ ਦਾ ਮਾੜਾ ਮੋਟਾ ਲੜਾਈ ਝਗੜਾ ਹੋਇਆ ਉੱਥੇ, ਉਹ ਚਲੋ ਮੌਕੇ ਤੇ ਕਿਹੜਾ ਠੀਕ ਠਾਕ ਹੋ ਗਿਆ ਸੀਗਾ। ਬਸ ਉਹਦੇ ਜੇ ਕੋਈ ਹੋਊਗਾ, ਉਹਦੀ ਜੈਸੀ ਸੂਰਤ ਵੈਸੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਨਹੀਂ, ਪ੍ਰਸ਼ਾਸਨ ਨੇ ਪਹਿਲਾਂ ਜੀ ਇਸ ਮਸਲੇ ਨੂੰ ਟਿਕਾਉਣ ਦਾ ਕ- ਯਤਨ ਕੀਤਾ ਸੀਗਾ ਜੀ ਪਹਿਲਾਂ, ਜਦੋਂ ਸ਼ੁਰੂ ਹੋਇਆ ਜੀ ਇਹ ਵੀ ਤੁਹਾਡੀ ਹਾਜ਼ਰੀ ਦੇ ਵਿੱਚ ਜੀ ਉਦੋਂ?
ਕਦੋਂ?
ਇਹ ਜਿਹੜਾ ਕੱਲ ਵਿਵਾਦ ਪਿਆ ਜੀ, ਜਦੋਂ ਉੱਚ ਅਧਿਕਾਰੀ ਵੀ ਪਹੁੰਚੇ ਸੀਗੇ ਜੀ।
ਕੱਲ ਦੀ ਘਟਨਾ।
ਨਹੀਂ, ਵਿਵਾਦ ਤਾਂ ਸਵੇਰ ਦਾ ਉੱਥੇ ਪ੍ਰਸ਼ਾਸਨ ਹੀ ਖੜਾ, ਸਵੇਰ ਦਾ ਹੀ ਟਿਕਾ ਰਹੇ ਨੇ।
ਇਹ ਘਟਨਾ ਰਾਤ ਦੀ ਹੈ ਜੀ ਇਹ?
ਇਹ ਰਾਤ ਦੀ ਹੈ।